ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ ਸਵਾਗਤ ਹੈ ਜੀ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਸ ਨੂੰ ਆਪਾਂ ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹਾਂ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੀ ਕੋਟੀਆਂ, sweater, blouse, skivvy, cap, shawl, stole, muffler. ਬਹੁਤ ਹੀ ਸੌਖਾ ਡਿਜ਼ਾਈਨ ਹੈ। ਦੋ ਸਲਾਈਆਂ ਦਾ ਡਿਜ਼ਾਈਨ ਹੈ। ਸਿਰਫ ਦੋ ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਾਂਗੇ ਤਾਂ ਇਸ ਤਰ੍ਹਾਂ ਡਿਜ਼ਾਈਨ ਬਣਦਾ ਜਾਂਦਾ। ਤੇ ਇਹਦੇ ਲਈ ਜਦੋਂ ਆਪਾਂ ਕੁੰਡੇ ਲੈਣੀ ਹੈ, ਚਾਰ ਦੇ ਮਲਟੀਪਲ ਇੱਕ ਕੁੰਡਾ ਆਪਾਂ ਵਾਧੂ ਰੱਖ ਲੈਣਾ, ਜਿਵੇਂ ਚਾਰ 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 ਇਸ ਤਰ੍ਹਾਂ ਕਰਕੇ ਕੁੰਡੇ ਲੈ ਲਏ, ਲਾਸਟ ਤੇ ਇੱਕ ਕੁੰਡਾ ਆਪਾਂ ਵਾਧੂ ਰੱਖ ਲੈਣਾ। ਬਹੁਤ ਹੀ ਸੌਖਾ ਡਿਜ਼ਾਈਨ ਹੈ, ਕਿਸੇ ਵੀ ਕਲਰ 'ਚ ਆਪਾਂ ਇਹਨੂੰ ਬਣਾ ਸਕਦੇ ਹਾਂ। ਮੇਰੇ ਕੋਲ ਇੱਥੇ ਵਰਧਮਾਨ ਦੀ ਤਿੰਨ ਪਲਾਈ ਪੱਛਮ ਹੈ ਤੇ ਦਸ ਨੰਬਰ ਸਲਾਈਆਂ ਤੇ ਮੈਂ ਇਹਨੂੰ ਬਣਾ ਰਹੀ ਹਾਂ। ਤੁਸੀਂ ਸਲਾਈਆਂ ਆਪਣੀ ਪੱਛਮ ਦੇ ਹਿਸਾਬ ਨਾਲ ਲੈ ਲੈਣੀਆਂ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਫਿਰ ਆਪਾਂ ਸ਼ੁਰੂ ਕਰੀਏ ਬਣਾਉਣਾ। ਇਹਦੇ ਲਈ ਜਿਹੜਾ ਮੈਂ ਇਹ ਛੋਟਾ ਜਿਹਾ ਬਾਰਡਰ ਬਣਾਇਆ, ਡਿਜ਼ਾਈਨਰ ਕੁੰਡੇ ਇਸ ਤਰ੍ਹਾਂ ਪਾ ਕੇ ਉੱਪਰ ਬਾਰਡਰ ਬਣਾ ਲਿਆ। ਤਾਂ ਆਪਣੇ ਡਿਜ਼ਾਈਨ ਦੀ ਜਿਹੜੀ ਪਹਿਲੀ ਸਿਲਾਈ ਆ, ਜਿਹੜੀ ਆਪਾਂ ਡਿਜ਼ਾਈਨ ਸ਼ੁਰੂ ਕਰਨ ਲੱਗਿਆ ਨੇ ਇੱਕ ਵਾਰ ਬਣਾਉਣੀ ਹੈ, ਮਤਲਬ ਬੇਸਿਕ ਰੋ ਕਹਿ ਸਕਦੇ ਹਾਂ ਆਪਾਂ, ਉਲਟੀ ਸਾਈਡ ਤੋਂ ਸ਼ੁਰੂ ਕਰਨੀ ਹੈ। ਦੋ ਸਲਾਈਆਂ ਦਾ ਡਿਜ਼ਾਈਨ ਆ, ਉਸ ਤੋਂ ਬਾਅਦ ਜਿਹੜੀਆਂ ਆਪਾਂ ਦੋ ਸਲਾਈਆਂ ਬਣਾਵਾਂਗੇ ਉਹਨਾਂ ਨੂੰ ਹੀ ਆਪਾਂ ਬਾਰ-ਬਾਰ ਰਿਪੀਟ ਕਰਨਾ। ਜਿਹੜੀ ਮੈਂ ਹੁਣ ਇਹ ਸਿਲਾਈ ਬਣਾਉਂਗੀ ਉਲਟੀ ਸਾਈਡ ਤੋਂ ਬੇਸਿਕ ਰੋ, ਇਹ ਆਪਾਂ ਡਿਜ਼ਾਈਨ ਨੂੰ ਸ਼ੁਰੂ ਕਰਨ ਲੱਗਿਆਂ ਸਿਰਫ ਇੱਕ ਵਾਰ ਬਣਾਉਣਾ। ਤਾਂ ਜਿਹੜਾ ਉੱਪਰ ਆ ਦੋ ਦੋ ਲਾਈਨਾਂ ਤੇ ਆਪਣਾ ਡਿਜ਼ਾਈਨ ਸੈੱਟ ਹੁੰਦਾ ਜਾਊਗਾ, ਠੀਕ ਹੈ। ਕੋਈ ਵੀ ਤੁਸੀਂ ਬਾਰਡਰ ਬਣਾਇਆ ਤਾਂ ਇਸ ਤਰ੍ਹਾਂ ਪਹਿਲੀ ਸਿਲਾਈ ਉਲਟੀ ਸਾਈਡ ਤੋਂ ਸ਼ੁਰੂ ਕਰਨੀ ਆ, ਮਤਲਬ ਜਿਹੜੀ ਇਹ ਸਿਲਾਈ ਆਪਾਂ ਸਿਰਫ ਇੱਕ ਵਾਰ ਬਣਾਉਣੀ ਆ। ਉਸ ਤੋਂ ਬਾਅਦ ਸਿੱਧੇ ਪਾਸੇ ਤੋਂ ਇੱਕ ਸਿਲਾਈ, ਉਲਟੇ ਤੋਂ ਇੱਕ, ਸਿੱਧੇ ਤੋਂ ਉਲਟੇ ਤੋਂ, ਇਸ ਤਰ੍ਹਾਂ ਇਹ ਸਿਲਾਈ ਆਪਾਂ ਸਿਰਫ ਇੱਕ ਵਾਰ ਬਣਾਵਾਂਗੇ। ਤਾਂ ਇਸ ਤਰ੍ਹਾਂ ਬਣਾਉਣੀ ਆ ਆਪਾਂ। ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਆਪਣਾ, ਇੱਕ ਕੁੰਡਾ ਸਿੱਧਾ ਥ੍ਰੈਡ ਕਰਾਂਗੇ ਅੱਗੇ ਤਿੰਨ ਉਲਟੇ, ਇੱਕ ਦੋ ਤਿੰਨ, ਇੱਕ ਕੁੰਡਾ ਸਿੱਧਾ, ਤਿੰਨ ਉਲਟੇ, ਇੱਕ ਦੋ ਤਿੰਨ, ਚਾਰ ਕੁੰਡੇ ਹੋ ਗਏ, ਚਾਰ ਕੁੰਡੇ ਇਹ ਹੋ ਗਏ, ਚਾਰ ਕੁੰਡੇ ਇਸੇ ਤਰ੍ਹਾਂ, ਇੱਕ ਕੁੰਡਾ ਸਿੱਧਾ, ਤਿੰਨ ਉਲਟੇ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਥ੍ਰੈਡ ਪਿੱਛੇ ਕਰਕੇ ਸਿੱਧਾ, ਤਿੰਨ ਉਲਟੇ। ਇਹੀ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਆਪਣਾ। ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ। ਲਾਸਟ ਵਾਲਾ ਕੁੰਡਾ ਉਲਟੀ ਸਿਲਾਈ ਹੈ ਤਾਂ ਆਪਾਂ ਉਲਟਾ ਬਣਾ ਲਾਂਗੇ ਇਸ ਤਰ੍ਹਾਂ। ਇਹ ਸਿਲਾਈ ਆਪਾਂ ਸਿਰਫ ਇੱਕ ਵਾਰ ਬਣਾਉਣੀ ਸੀ ਤੇ ਹੁਣ ਆਪਾਂ ਜਿਹੜੀਆਂ ਮੈਂ ਦੋ ਸਲਾਈਆਂ ਬਣਾਉਂਗੀ ਇੱਥੇ, ਉਹੀ ਤੁਸੀਂ ਅੱਗੇ ਬਾਰ-ਬਾਰ ਰਿਪੀਟ ਕਰਦੇ ਜਾਣਾ। ਹੁਣ ਇੱਕ ਕੁੰਡਾ ਆਪਾਂ ਉਲਟਾ ਬਣਾ ਲਾਂਗੇ, ਠੀਕ ਹੈ। ਇਸ ਤਰ੍ਹਾਂ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਆਪਣਾ। ਜਿਹੜੇ ਹੁਣ ਤਿੰਨ ਕੁੰਡੇ ਆਪਣੇ ਉਲਟੇ, ਇਹਨਾਂ ਤੇ ਡਿਜ਼ਾਈਨ ਬਣਨਾ ਆਪਣਾ। ਇਹਨਾਂ ਤਿੰਨ ਕੁੰਡਿਆਂ ਵਿੱਚੋਂ ਥ੍ਰੈਡ ਪਿੱਛੇ ਕਰ ਲੈਣਾ, ਇੱਕ ਕੁੰਡਾ ਬਣਾ ਲੈਣਾ ਆਪਾਂ ਸਿੱਧਾ ਇਸ ਤਰ੍ਹਾਂ, ਠੀਕ ਹੈ। ਸਿੱਧਾ ਬਣਾ ਲਿਆ ਕੁੰਡਾ। ਹੁਣ ਜਿਹੜੇ ਹੁਣ ਆਪਣੇ ਕੋਲ ਇਹ ਦੋ ਕੁੰਡੇ ਆ, ਤਾਂ ਥ੍ਰੈਡ ਆਪਾਂ ਇਧਰ ਪਿੱਛੇ ਰੱਖਣਾ। ਪਹਿਲਾਂ ਆਪਾਂ ਇਹ ਪਿਛਲਾ ਕੁੰਡਾ ਬਣਾ ਲੈਣਾ ਇਸ ਤਰ੍ਹਾਂ ਸਿੱਧਾ ਬਣਾ ਲਿਆ। ਫਿਰ ਆਪਾਂ ਇਹ ਕੁੰਡਾ ਬਣਾ ਲੈਣਾ। ਇਹ ਕੁੰਡਾ ਜਿਹੜਾ ਆਪਾਂ ਜ਼ਿਆਦਾ ਲੂਜ਼ ਨਹੀਂ ਰੱਖਣਾ। ਫਿਰ ਇਹ ਬਣਾ ਲੈਣਾ, ਫਿਰ ਸਿਲਾਈ ਤੋਂ ਉਤਾਰ ਦੇਣੀ ਹੈ, ਠੀਕ ਹੈ, ਇਸ ਤਰ੍ਹਾਂ। ਫਿਰ ਥ੍ਰੈਡ ਅੱਗੇ ਕਰਾਂਗੇ ਤਾਂ ਚਾਰ ਕੁੰਡਿਆਂ ਦਾ ਡਿਜ਼ਾਈਨ ਆ ਗਿਆ ਕਿ ਫਿਰ ਚਾਰਾਂ ਚੋਂ ਇੱਕ ਉਲਟਾ ਬਣਾ ਲਿਆ। ਹੁਣ ਤਿੰਨ ਕੁੰਡੇ ਆਪਣੇ, ਤਿੰਨਾਂ ਵਿੱਚੋਂ ਇੱਕ ਕੁੰਡਾ ਬਣਾ ਲਾਂਗੇ ਆਪਾਂ ਇਸ ਤਰ੍ਹਾਂ ਸਿੱਧਾ। ਹੁਣ ਜਿਹੜੇ ਇਹ ਦੋ ਕੁੰਡੇ ਰਹਿ ਗਏ, ਪਹਿਲਾਂ ਪਿਛਲਾ ਕੁੰਡਾ ਥ੍ਰੈਡ ਪਿੱਛੇ ਕਰਕੇ ਇਸ ਤਰ੍ਹਾਂ ਬਣਾਉਣਾ ਹੈ। ਪਹਿਲਾਂ ਪਿਛਲਾ ਕੁੰਡਾ ਸਿੱਧਾ ਬਣਾ ਲਿਆ, ਫਿਰ ਆਪਾਂ ਅਗਲਾ ਕੁੰਡਾ ਸਿੱਧਾ ਬਣਾ ਲਿਆ, ਫਿਰ ਉਤਾਰ ਦੇਣੀ ਹੈ ਸਿਲਾਈ ਤੋਂ, ਠੀਕ ਹੈ। ਫਿਰ ਅੱਗੇ ਉਸੇ ਤਰ੍ਹਾਂ ਇੱਕ ਕੁੰਡਾ ਉਲਟਾ, ਤਿੰਨ ਕੁੰਡੇ ਜਿਹੜੇ ਆਪਣੇ ਇਹ ਜਿਹੜੇ ਆਪਾਂ ਇੱਧਰ ਸਿੱਧੇ ਬਣਾਏ, ਜਿਹੜੇ ਇੱਧਰ ਤਿੰਨ ਉਲਟੇ, ਇਹਨਾਂ ਵਿੱਚੋਂ ਇੱਕ ਬਣਾ ਲਿਆ ਸਿੱਧਾ। ਫਿਰ ਜਿਹੜੇ ਇਹ ਦੋ ਆ, ਪਹਿਲਾਂ ਇੱਕ ਪਿਛਲਾ ਸਿੱਧਾ ਬਣਾਵਾਂਗੇ, ਫਿਰ ਅਗਲਾ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਇੱਕ ਕੁੰਡਾ ਬਣਾ ਲਿਆ ਆਪਾਂ ਉਲਟਾ, ਚਾਰ ਕੁੰਡਿਆਂ ਵਿੱਚੋਂ ਤਿੰਨ ਕੁੰਡੇ ਰਹਿ ਗਏ, ਥ੍ਰੈਡ ਕਰਾਂਗੇ ਪਿੱਛੇ। ਤਿੰਨ ਕੁੰਡਿਆਂ ਵਿੱਚੋਂ ਫਿਰ ਇੱਕ ਬਣਾਵਾਂਗੇ ਸਿੱਧਾ, ਜਿਹੜੀ ਉਧਰ ਆਪਾਂ ਤਿੰਨ ਸਿੱਧੇ ਬਣਾਏ ਆ।
ਸੌਰੀ, ਇੱਧਰ ਤਿੰਨ ਉਲਟੇ ਬਣਾਏ ਜਿਹੜੇ ਇੱਧਰ ਸਿੱਧੇ ਆ ਰਹੇ ਆ। ਇਹਨਾਂ ਵਿੱਚੋਂ ਇੱਕ ਆਪਾਂ ਬਣਾਵਾਂਗੇ ਸਿੱਧਾ, ਫਿਰ ਤੀਸਰਾ ਕੁੰਡਾ ਸਿੱਧਾ, ਫਿਰ ਦੂਸਰਾ ਵਿਚਾਲੜਾ ਕੁੰਡਾ ਸਿੱਧਾ, ਇਸ ਤਰ੍ਹਾਂ। ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਬਣਾਵਾਂਗੇ ਉਲਟਾ। ਜਿਹੜਾ ਇਹ ਮੈਂ ਉਲਟਾ ਕੁੰਡਾ ਬਣਾ ਰਹੀ ਹਾਂ, ਇਹ ਗੈਪ ਦੇਣ ਵਾਸਤੇ ਬਣਾ ਰਹੀ ਹਾਂ। ਤੁਸੀਂ ਇਹ ਦੋ ਕੁੰਡੇ ਵੀ ਰੱਖ ਸਕਦੇ ਆ, ਤਿੰਨ ਵੀ, ਚਾਰ ਵੀ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਮੈਂ ਇੱਥੇ ਇੱਕ ਕੁੰਡਾ ਉਲਟਾ ਰੱਖਿਆ। ਫਿਰ ਅੱਗੇ ਆਪਣੇ ਆ ਗਏ ਤਿੰਨ ਕੁੰਡੇ, ਜਿਹੜੇ ਆਪਾਂ ਉਧਰ ਤਿੰਨ ਉਲਟੇ ਬਣਾਏ। ਇਹਨਾਂ ਵਿੱਚੋਂ ਇੱਕ ਬਣਾ ਲਾਂਗੇ ਆਪਾਂ ਸਿੱਧਾ, ਫਿਰ ਇਹ ਤੀਸਰਾ ਕੁੰਡਾ ਬਣਾਵਾਂਗੇ ਪਹਿਲਾਂ ਸਿੱਧਾ ਇਸ ਤਰ੍ਹਾਂ, ਫਿਰ ਇਹ ਦੂਸਰਾ ਕੁੰਡਾ ਬਣਾਵਾਂਗੇ ਸਿੱਧਾ ਤੇ ਫਿਰ ਸਿਲਾਈ ਤੋਂ ਜਿਹੜਾ ਆਪਾਂ ਉਤਾਰ ਦਿਆਂਗੇ ਕੁੰਡੇ ਇਸ ਤਰ੍ਹਾਂ, ਠੀਕ ਹੈ। ਫਿਰ ਅੱਗੇ ਉਸੇ ਤਰ੍ਹਾਂ ਥ੍ਰੈਡ ਕਰਾਂਗੇ ਅੱਗੇ, ਚਾਰ ਕੁੰਡਿਆਂ ਵਿੱਚੋਂ ਜਿਹੜੇ ਆਪਾਂ ਤਿੰਨ ਉਧਰ ਉਲਟੇ ਬਣਾਏ, ਇੱਕ ਸਿੱਧਾ, ਜਿਹੜਾ ਇੱਕ ਸਿੱਧਾ ਬਣਾਇਆ ਉਧਰ ਇੱਧਰ ਆਪਾਂ ਉਲਟਾ ਬਣਾਵਾਂਗੇ। ਥ੍ਰੈਡ ਕਰਾਂਗੇ ਪਿੱਛੇ, ਤਿੰਨਾਂ ਵਿੱਚੋਂ ਪਹਿਲਾਂ ਆਪਾਂ ਇੱਕ ਕੁੰਡਾ ਸਿੱਧਾ ਬਣਾ ਲਾਂਗੇ, ਫਿਰ ਇਹ ਤੀਸਰਾ ਬਣਾਵਾਂਗੇ ਸਿੱਧਾ ਇਸ ਤਰ੍ਹਾਂ, ਫਿਰ ਆਪਾਂ ਦੂਸਰਾ ਬਣਾਵਾਂਗੇ ਇਸ ਤਰ੍ਹਾਂ। ਬਹੁਤ ਹੀ ਸੌਖਾ ਡਿਜ਼ਾਈਨ ਅਤੇ ਬਹੁਤ ਹੀ ਜਲਦੀ ਜਲਦੀ ਬਣਦਾ। ਫਿਰ ਉਸੇ ਤਰ੍ਹਾਂ ਇੱਕ ਉਲਟਾ ਥ੍ਰੈਡ ਕਰਾਂਗੇ ਪਿੱਛੇ, ਤਿੰਨਾਂ ਵਿੱਚੋਂ ਪਹਿਲਾਂ ਇੱਕ ਕੁੰਡਾ ਸਿੱਧਾ, ਫਿਰ ਆਪਾਂ ਇਹ ਤੀਸਰਾ ਕੁੰਡਾ ਜਿਹੜਾ ਇਹ ਸਿੱਧਾ ਬਣਾਵਾਂਗੇ, ਫਿਰ ਇਹ ਦੂਸਰਾ, ਲਾਸਟ ਵਾਲਾ ਸਿੱਧੀ ਸਿਲਾਈ ਹੈ, ਸਿੱਧਾ ਬਣਾ ਲਾਂਗੇ ਇਸ ਤਰ੍ਹਾਂ, ਠੀਕ ਹੈ। ਇੱਕ ਸਿਲਾਈ ਡਿਜ਼ਾਈਨ ਦੀ ਕੰਪਲੀਟ ਹੋ ਗਈ, ਦੋ ਦੋ ਸਲਾਈਆਂ ਦਾ ਡਿਜ਼ਾਈਨ। ਹੁਣ ਦੂਸਰੀ ਤੇ ਲਾਸਟ ਸਿਲਾਈ ਆ ਗਈ ਆਪਣੀ। ਹੁਣ ਇੱਕ ਕੁੰਡਾ ਬਣਾਵਾਂਗੇ ਆਪਾਂ ਸਿੱਧਾ ਇਸ ਤਰ੍ਹਾਂ। ਇਹਦੇ ਵਿੱਚ ਮੈਂ ਵਾਧੂ ਕੁੰਡਾ ਕੋਈ ਨਹੀਂ ਲਿਆ, ਇਸ ਤਰ੍ਹਾਂ ਇੱਕ ਬਣਾ ਲਿਆ ਸਿੱਧਾ। ਹੁਣ ਆਪਣਾ ਚਾਰ ਚਾਰ ਕੁੰਡਿਆਂ ਤੇ ਡਿਜ਼ਾਈਨ ਹੈ। ਥ੍ਰੈਡ ਕਰਾਂਗੇ ਅੱਗੇ। ਹੁਣ ਜਿਹੜਾ ਆਪਣਾ ਤਿੰਨ ਕੁੰਡੇ ਹੈ, ਇਹਨਾਂ ਵਿੱਚੋਂ ਪਹਿਲਾਂ ਆਪਾਂ ਇਹ ਕੁੰਡਾ ਉਲਟਾ ਬਣਾ ਲਿਆ, ਠੀਕ ਹੈ, ਇਸ ਤਰ੍ਹਾਂ। ਹੁਣ ਜਿਹੜਾ ਆਪਣਾ ਤੀਸਰਾ ਕੁੰਡਾ ਹੈ, ਥ੍ਰੈਡ ਅੱਗੇ ਰੱਖਾਂ, ਪਿੱਛੋਂ ਦੀ ਇਸ ਤਰ੍ਹਾਂ ਇਹ ਕੁੰਡੇ ਦੇ ਪਿੱਛੋਂ ਦੀ ਇਸ ਤਰ੍ਹਾਂ ਸਿਲਾਈ ਕੱਢ ਕੇ ਇਹਨੂੰ ਬਣਾ ਲਾਂਗੇ ਉਲਟਾ ਇਸ ਤਰ੍ਹਾਂ, ਇਸ ਤਰ੍ਹਾਂ। ਫਿਰ ਆਪਾਂ ਇਹਨੂੰ ਬਣਾ ਲਾਂਗੇ ਉਲਟਾ ਇਸ ਤਰ੍ਹਾਂ, ਫਿਰ ਉਤਾਰ ਦਿਆਂਗੇ, ਠੀਕ ਹੈ, ਇਸ ਤਰ੍ਹਾਂ ਬਣਾਉਣਾ। ਫਿਰ ਉਸੇ ਤਰ੍ਹਾਂ ਥ੍ਰੈਡ ਕਰਾਂਗੇ ਪਿੱਛੇ, ਚਾਰ ਕੁੰਡਿਆਂ ਵਿੱਚੋਂ ਜਿਹੜਾ ਆਪਾਂ ਨੂੰ ਇਸ ਤਰ੍ਹਾਂ ਸਿੱਧਾ ਦਿਖਾਈ ਦਿੰਦਾ, ਇਹ ਕੁੰਡਾ ਤਾਂ ਬਣਾ ਲਾਂਗੇ ਆਪਾਂ ਸਿੱਧਾ।
ਥ੍ਰੈਡ ਕਰਾਂਗੇ ਅੱਗੇ, ਜਿਹੜੇ ਤਿੰਨ ਕੁੰਡੇ ਇਹਨਾਂ ਵਿੱਚੋਂ ਇੱਕ ਬਣਾਵਾਂਗੇ ਪਹਿਲਾਂ ਉਲਟਾ, ਫਿਰ ਇਸ ਤਰ੍ਹਾਂ ਪਿੱਛੋਂ ਦੀ ਸਿਲਾਈ ਲਿਆ ਕੇ ਇਸ ਕੁੰਡੇ ਦੇ ਪਿੱਛੋਂ ਦੀ ਇਸ ਤਰ੍ਹਾਂ ਇਹਨੂੰ ਉਲਟਾ ਬਣਾ ਲਾਂਗੇ। ਇਸ ਤਰ੍ਹਾਂ ਕੁੰਡਾ ਕੱਢ ਕੇ ਆਪਾਂ ਪਿੱਛੇ ਲੈ ਜਾਣਾ ਇਸ ਤਰ੍ਹਾਂ ਉਲਟਾ ਕੁੰਡਾ। ਫਿਰ ਆਪਾਂ ਇਹ ਦੂਸਰਾ ਕੁੰਡਾ ਜਿਹੜਾ ਆਪਾਂ ਛੱਡਿਆ ਇਹਨੂੰ ਬਣਾ ਲਾਂਗੇ ਉਲਟਾ ਇਸ ਤਰ੍ਹਾਂ। ਥ੍ਰੈਡ ਕਰਾਂਗੇ ਪਿੱਛੇ, ਫਿਰ ਉਸੇ ਤਰ੍ਹਾਂ ਜਿਹੜਾ ਕੁੰਡਾ ਆਪਾਂ ਨੂੰ ਇਹ ਸਿੱਧਾ ਦਿਖਾਈ ਦੇ ਰਿਹਾ ਇਹਨੂੰ ਬਣਾ ਲਾਂਗੇ ਸਿੱਧਾ, ਥ੍ਰੈਡ ਕਰਾਂਗੇ ਅੱਗੇ। ਹੁਣ ਜਿਹੜੇ ਕੁੰਡੇ ਆਪਣੇ ਤਿੰਨ ਉਲਟੇ ਆ ਇਹ, ਇਹਨਾਂ ਵਿੱਚੋਂ ਪਹਿਲਾ ਕੁੰਡਾ ਉਲਟਾ ਬਣਾਵਾਂਗੇ। ਜਿਵੇਂ ਆਪਾਂ ਇੱਧਰ ਸਿੱਧੇ ਕੁੰਡੇ ਬਣਾਏ ਸੀ, ਪਹਿਲਾਂ ਇੱਕ ਸਿੱਧਾ, ਫਿਰ ਤੀਸਰਾ, ਫਿਰ ਦੂਸਰਾ, ਉਸੇ ਤਰ੍ਹਾਂ ਇਹ ਬਣਾਉਣੇ ਆ, ਇਹ ਉਲਟੇ ਬਣਾਉਣੇ ਆਪਾਂ। ਇੱਕ ਉਲਟਾ ਬਣਾ ਲਿਆ, ਫਿਰ ਆਪਾਂ ਇਸ ਤਰ੍ਹਾਂ ਇਹ ਕੁੰਡੇ ਦੇ ਪਿੱਛੋਂ ਦੀ ਸਿਲਾਈ ਲਿਆ ਕੇ ਪਹਿਲਾਂ ਆਪਾਂ ਇਹ ਕੁੰਡੇ ਨੂੰ ਉਲਟਾ ਬਣਾਵਾਂਗੇ, ਫਿਰ ਜਿਹੜਾ ਕੁੰਡਾ ਛੱਡਿਆ ਇਹਨੂੰ ਉਲਟਾ ਬਣਾ ਲਾਂਗੇ ਇਸ ਤਰ੍ਹਾਂ, ਠੀਕ ਹੈ। ਇਸ ਤਰ੍ਹਾਂ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਹੈ। ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਬਣਾਵਾਂਗੇ ਸਿੱਧਾ, ਥ੍ਰੈਡ ਕਰਾਂਗੇ ਅੱਗੇ। ਤਿੰਨ ਕੁੰਡਿਆਂ ਵਿੱਚੋਂ ਪਹਿਲਾਂ ਆਪਾਂ ਇਹ ਕੁੰਡਾ ਪਹਿਲਾਂ ਉਲਟਾ ਬਣਾ ਲਾਂਗੇ, ਥ੍ਰੈਡ ਆਪਾਂ ਅੱਗੇ ਹੀ ਰੱਖਣਾ। ਹੁਣ ਵਿਚਾਲੜੇ ਕੁੰਡੇ ਦੇ ਇਸ ਤਰ੍ਹਾਂ ਪਿੱਛੋਂ ਦੀ ਸਿਲਾਈ ਲਿਆ ਕੇ ਇਸ ਤਰ੍ਹਾਂ ਪਹਿਲਾਂ ਆਪਾਂ ਇਹ ਕੁੰਡਾ ਉਲਟਾ ਬਣਾਵਾਂਗੇ, ਫਿਰ ਆਪਾਂ ਵਿਚਾਲੜਾ ਕੁੰਡਾ ਉਲਟਾ ਬਣਾਵਾਂਗੇ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਇੱਕ ਕੁੰਡਾ ਸਿੱਧਾ, ਤਿੰਨ ਕੁੰਡਿਆਂ ਵਿੱਚੋਂ ਪਹਿਲਾਂ ਇਹ ਕੁੰਡਾ ਉਲਟਾ, ਫਿਰ ਆਪਾਂ ਇਹ ਬਣਾਵਾਂਗੇ, ਇੱਕ ਕੁੰਡਾ ਛੱਡ ਕੇ ਦੂਸਰਾ ਕੁੰਡਾ ਛੱਡੇ ਕੁੰਡੇ ਦੇ ਪਿੱਛੋਂ ਦੀ ਇਸ ਤਰ੍ਹਾਂ ਸਿਲਾਈ ਲਿਆਉਣੀ ਹੈ ਧਿਆਨ ਨਾਲ, ਇਸ ਤਰ੍ਹਾਂ ਇਸ ਤਰ੍ਹਾਂ ਨਹੀਂ ਬਣਾਉਣਾ ਆਪਾਂ। ਪਿੱਛੋਂ ਦੀ ਸਿਲਾਈ ਲਿਆ ਕੇ ਉਲਟਾ ਕੁੰਡਾ ਬਣਾਇਆ ਤੇ ਇਹਨੂੰ ਪਿੱਛੇ ਲੈ ਜਾਣਾ ਇਸ ਤਰ੍ਹਾਂ। ਫਿਰ ਆਪਾਂ ਇਹ ਬਣਾ ਲਿਆ ਛੱਡਿਆ ਕੁੰਡਾ ਉਲਟਾ। ਫਿਰ ਉਸੇ ਤਰ੍ਹਾਂ ਚਾਰ ਕੁੰਡਿਆਂ ਚੋਂ ਇੱਕ ਸਿੱਧਾ ਆ ਗਿਆ, ਫਿਰ ਰਹਿ ਗਏ ਤਿੰਨ ਆਪਣੇ ਕੋਲੇ। ਤਿੰਨਾਂ ਵਿੱਚੋਂ ਪਹਿਲਾਂ ਆਪਾਂ ਇਹ ਕੁੰਡਾ ਬਣਾਉਣਾ ਉਲਟਾ, ਫਿਰ ਆਪਾਂ ਜਿਹੜੇ ਦੋ ਕੁੰਡੇ ਰਹਿ ਗਏ ਵਿਚਾਲੜਾ ਕੁੰਡਾ ਛੱਡ ਕੇ ਪਹਿਲਾਂ ਆਪਾਂ ਇਹ ਦੂਸਰਾ ਕੁੰਡਾ ਬਣਾਉਣਾ ਉਲਟਾ, ਪਿੱਛੇ ਲੈ ਜਾਣਾ ਇਸ ਤਰ੍ਹਾਂ, ਫਿਰ ਛੱਡਿਆ ਕੁੰਡਾ ਬਣਾਉਣਾ ਉਲਟਾ। ਇਹੀ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਹੈ। ਸਿੱਧੇ ਪਾਸੇ ਇਸੇ ਤਰ੍ਹਾਂ ਹੀ ਸਿੱਧੇ ਬਣਾਉਣੇ, ਉਲਟੇ ਪਾਸੇ ਇਸੇ ਤਰ੍ਹਾਂ ਉਲਟੇ ਬਣਾਉਣੇ ਹੈ। ਲਾਸਟ ਤੇ ਵੀ ਉਸੇ ਤਰ੍ਹਾਂ ਇੱਕ ਤਿੰਨਾਂ ਵਿੱਚ ਇੱਕ ਕੁੰਡਾ ਉਲਟਾ ਬਣਾ ਲਿਆ, ਫਿਰ ਵਿਚਾਲੜਾ ਕੁੰਡਾ ਛੱਡ ਕੇ ਇਸ ਤਰ੍ਹਾਂ ਪਿੱਛੋਂ ਦੀ ਸਿਲਾਈ ਲਿਆ ਕੇ ਪਹਿਲਾਂ ਆਪਾਂ ਦੂਸਰਾ ਕੁੰਡਾ ਉਲਟਾ ਬਣਾਉਣਾ, ਫਿਰ ਆਪਾਂ ਇਹ ਕੁੰਡਾ ਉਲਟਾ ਬਣਾਉਣਾ ਤੇ ਲਾਸਟ ਵਾਲਾ ਕੁੰਡਾ ਉਲਟਾ ਬਣਾ ਲਾਂਗੇ। ਦੋ ਸਲਾਈਆਂ ਕੰਪਲੀਟ ਹੋ ਗਈਆਂ ਤੇ ਇਸ ਤਰ੍ਹਾਂ ਡਿਜ਼ਾਈਨ ਹੈ ਜਿਹੜਾ ਆਪਣਾ ਦਿਖਾਈ ਦੇਣ ਲੱਗ ਜਾਂਦਾ ਇਸ ਤਰ੍ਹਾਂ।
ਹੁਣ ਦੁਬਾਰਾ ਫੇਰ ਮੈਂ ਤੁਹਾਨੂੰ ਜਿਹੜਾ ਡਿਜ਼ਾਈਨ ਹੈ ਦੋ ਸਲਾਈਆਂ ਤੇ ਦੱਸ ਦਿੰਨੀ ਹਾਂ। ਹੁਣ ਜਦੋਂ ਦੁਬਾਰਾ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਕਰਨੀ ਹੈ ਤਾਂ ਉਸੇ ਤਰ੍ਹਾਂ ਚਾਰ ਚਾਰ ਕੁੰਡਿਆਂ ਤੇ ਡਿਜ਼ਾਈਨ ਪਹਿਲੀ ਸਿਲਾਈ ਸਟਾਰਟ ਕਰ ਲੈਣੀ। ਇੱਕ ਕੁੰਡਾ ਉਲਟਾ ਚਾਰਾਂ ਵਿੱਚੋਂ, ਤਿੰਨ ਕੁੰਡੇ ਰਹਿ ਗਏ, ਤਿੰਨਾਂ ਵਿੱਚੋਂ ਪਹਿਲਾਂ ਆਪਾਂ ਪਹਿਲਾ ਕੁੰਡਾ ਸਿੱਧਾ ਬਣਾਵਾਂਗੇ ਇਸ ਤਰ੍ਹਾਂ, ਜਿਵੇਂ ਆਪਾਂ ਪਹਿਲੀ ਸਿਲਾਈ ਬਣਾਈ ਸੀ, ਠੀਕ ਹੈ, ਇਸ ਤਰ੍ਹਾਂ। ਫੇਰ ਆਪਾਂ ਥ੍ਰੈਡ ਪਿੱਛੇ ਰੱਖਾਂਗੇ, ਵਿਚਾਲੜਾ ਕੁੰਡਾ ਛੱਡ ਕੇ ਪਹਿਲਾਂ ਆਪਾਂ ਇਹ ਕੁੰਡਾ ਬਣਾਵਾਂਗੇ ਇਸ ਤਰ੍ਹਾਂ, ਫਿਰ ਛੱਡਿਆ ਕੁੰਡਾ ਸਿੱਧਾ ਬਣਾ ਲਾਂਗੇ। ਚਾਰ ਕੁੰਡੇ ਹੋ ਗਏ। ਫੇਰ ਦੁਬਾਰਾ ਉਸੇ ਤਰ੍ਹਾਂ ਇੱਕ ਕੁੰਡਾ ਬਣਾ ਲਿਆ ਉਲਟਾ ਚਾਰਾਂ ਵਿੱਚੋਂ। ਹੁਣ ਜਿਹੜੇ ਤਿੰਨ ਕੁੰਡੇ ਰਹਿ ਗਏ ਥ੍ਰੈਡ ਕਰਨਾ ਪਿੱਛੇ, ਪਹਿਲਾਂ ਇਹ ਪਹਿਲਾ ਕੁੰਡਾ ਸਿੱਧਾ ਬਣਾ ਲਾਂਗੇ, ਵਿਚਾਲੜਾ ਕੁੰਡਾ ਛੱਡ ਕੇ ਹੁਣ ਆਪਾਂ ਇਹ ਤੀਸਰਾ ਕੁੰਡਾ ਸਿੱਧਾ ਬਣਾ ਲਾਂਗੇ, ਇਸ ਤਰ੍ਹਾਂ ਬਣਾਉਣਾ ਸਿੱਧਾ ਕੁੰਡਾ। ਫਿਰ ਆਪਾਂ ਇਹ ਛੱਡਿਆ ਕੁੰਡਾ ਬਣਾ ਲਾਂਗੇ, ਠੀਕ ਹੈ। ਇਸੇ ਤਰ੍ਹਾਂ ਆਪਾਂ ਸਾਰੀ ਸਿਲਾਈ ਕੰਪਲੀਟ ਕਰ ਲੈਣੀ ਹੈ ਤੇ ਜਿਹੜਾ ਡਿਜ਼ਾਈਨ ਆਪਣਾ ਦੁਬਾਰਾ ਸ਼ੁਰੂ ਹੋ ਚੁੱਕਿਆ ਇਸ ਤਰ੍ਹਾਂ। ਚਾਰਾਂ ਵਿੱਚੋਂ ਇੱਕ ਕੁੰਡਾ ਉਲਟਾ, ਥ੍ਰੈਡ ਕੀਤਾ ਪਿੱਛੇ, ਤਿੰਨ ਕੁੰਡੇ ਰਹਿ ਗਏ, ਤਿੰਨਾਂ ਵਿੱਚ ਇੱਕ ਕੁੰਡਾ ਪਹਿਲਾਂ ਸਿੱਧਾ, ਇੱਕ ਕੁੰਡਾ ਛੱਡ ਕੇ ਫਿਰ ਇਹ ਤੀਸਰਾ ਕੁੰਡਾ ਸਿੱਧਾ ਇਸ ਤਰ੍ਹਾਂ, ਫਿਰ ਇਹ ਛੱਡਿਆ ਕੁੰਡਾ ਸਿੱਧਾ ਇਸ ਤਰ੍ਹਾਂ। ਇਸੇ ਤਰ੍ਹਾਂ ਇਹ ਸਿਲਾਈ ਕੰਪਲੀਟ ਕਰਕੇ ਥੋੜ੍ਹੀ ਜਿਹੀ ਮੈਂ ਤੁਹਾਨੂੰ ਉਲਟੀ ਸਿਲਾਈ ਵੀ ਬਣਾ ਕੇ ਦਿਖਾ ਦੂੰਗੀ। ਪਹਿਲਾਂ ਮੈਂ ਇਹ ਸਿਲਾਈ ਕੰਪਲੀਟ ਕਰਦੀ। ਹੁਣ ਉਲਟ ਪਾਸੇ ਤੋਂ ਦੂਸਰੀ ਸਿਲਾਈ ਵੀ ਮੈਂ ਤੁਹਾਨੂੰ ਥੋੜ੍ਹੀ ਜਿਹੀ ਦੁਬਾਰਾ ਬਣਾ ਕੇ ਦਿਖਾ ਦਿੰਦੀ ਹਾਂ ਇਸ ਤਰ੍ਹਾਂ। ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਹੈ, ਤਾਂ ਚਾਰਾਂ ਕੁੰਡਿਆਂ ਵਿੱਚ ਇੱਕ ਕੁੰਡਾ ਬਣਾ ਲਾਂਗੇ ਆਪਾਂ ਸਿੱਧਾ, ਥ੍ਰੈਡ ਕਰਾਂਗੇ ਅੱਗੇ। ਹੁਣ ਇਹ ਤਿੰਨਾਂ ਵਿੱਚੋਂ ਪਹਿਲਾਂ ਇੱਕ ਉਲਟਾ ਬਣਾ ਲਾਂਗੇ ਆਪਾਂ ਇਸ ਤਰ੍ਹਾਂ, ਫਿਰ ਦੋ ਕੁੰਡੇ ਰਹਿ ਗਏ, ਵਿਚਾਲੜਾ ਕੁੰਡਾ ਛੱਡ ਕੇ ਇਸ ਤਰ੍ਹਾਂ ਉਲਟਾ ਕੁੰਡਾ ਪਿੱਛੋਂ ਦੀ ਸਿਲਾਈ ਲਿਆ ਕੇ ਇਸ ਤਰ੍ਹਾਂ ਥ੍ਰੈਡ ਆਪਾਂ ਅੱਗੇ ਰੱਖਣਾ, ਉਲਟਾ ਬਣਾ ਕੇ ਇਹਨੂੰ ਇਸ ਤਰ੍ਹਾਂ ਪਿੱਛੇ ਲੈ ਜਾਣਾ, ਫਿਰ ਆਪਾਂ ਛੱਡਿਆ ਕੁੰਡਾ ਉਲਟਾ ਬਣਾ ਲੈਣਾ। ਚਾਰ ਕੁੰਡੇ ਹੋ ਗਏ ਇਸ ਤਰ੍ਹਾਂ। ਥ੍ਰੈਡ ਕਰਾਂਗੇ ਪਿੱਛੇ, ਫੇਰ ਚਾਰਾਂ ਵਿੱਚ ਇੱਕ ਕੁੰਡਾ ਸਿੱਧਾ, ਥ੍ਰੈਡ ਕਰਾਂਗੇ ਅੱਗੇ। ਸਿੱਧਾ ਕੁੰਡਾ ਆਪਾਂ ਨੂੰ ਇਸ ਤਰ੍ਹਾਂ ਦਿਖਾਈ ਦੇਣ ਲੱਗ ਜਾਂਦਾ। ਸਿੱਧੇ ਕੁੰਡੇ ਨੂੰ ਆਪਾਂ ਹਰ ਵਾਰ ਇਸ ਤਰ੍ਹਾਂ ਸਿੱਧੇ ਬਣਾਉਂਦਾ ਜਾਣਾ। ਜਿਹੜੇ ਤਿੰਨ ਕੁੰਡੇ ਫਿਰ ਉਸੇ ਤਰ੍ਹਾਂ ਤਿੰਨਾਂ ਵਿੱਚੋਂ ਪਹਿਲਾ ਕੁੰਡਾ ਉਲਟਾ, ਵਿਚਾਲੜਾ ਕੁੰਡਾ ਛੱਡ ਕੇ ਫਿਰ ਆਪਾਂ ਇਹ ਕੁੰਡਾ ਬਣਾਵਾਂਗੇ ਪਹਿਲਾਂ ਉਲਟਾ, ਫਿਰ ਛੱਡਿਆ ਕੁੰਡਾ ਬਣਾਵਾਂਗੇ ਉਲਟਾ ਇਸ ਤਰ੍ਹਾਂ, ਠੀਕ ਹੈ। ਇਸੇ ਤਰ੍ਹਾਂ ਸਿਲਾਈ ਕੰਪਲੀਟ ਕਰ ਲੈਣੀ ਹੈ। ਇਹੀ ਦੋ ਸਿਲਾਈਆਂ ਬਾਰ-ਬਾਰ ਰਿਪੀਟ ਕਰਦੇ ਆ ਨਾ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਤੁਹਾਨੂੰ ਜਿਹੜਾ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ, ਮੇਰੇ ਸਮਝਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਦਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਬਾਕੀ ਜੇ ਤੁਹਾਨੂੰ ਕੁਛ ਨਹੀਂ ਸਮਝ ਲੱਗਦਾ ਤਾਂ ਤੁਸੀਂ ਦੁਬਾਰਾ ਪੁੱਛ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।